ਪੰਜਾਬ ਸਰਕਾਰ ਦੇ ਨਿਸ਼ਾਨੇ ਦੇ ਉੱਤੇ ਜਲੰਧਰ ਦਾ ਇੱਕ ਵੱਡਾ ਨਿੱਜੀ ਪ੍ਰਾਈਵੇਟ ਸਕੂਲ ਆ ਗਿਆ ਔਰ ਉਸ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਇਸ ਪ੍ਰਾਈਵੇਟ ਸਕੂਲ ਦੇ ਉੱਤੇ ਇਲਜ਼ਾਮ ਨੇ ਕਿ ਬੱਚਿਆਂ ਨੂੰ ਲਾਜ਼ਮੀ ਪੰਜਾਬੀ ਨਹੀਂ ਪੜ੍ਹਾਈ ਜਾ ਰਹੀ। ਜਿਹੜੀ ਪੰਜਾਬੀ ਅਨਿਵਾਰਿਆ ਆ, ਜਿਹੜੀ ਪੰਜਾਬੀ ਜ਼ਰੂਰੀ ਤੇ ਲਾਜ਼ਮੀ ਰੱਖੀ ਜਾਂਦੀ ਹੈ ਪੰਜਾਬ ਦੇ ਅੰਦਰ, ਉਸ ਪੰਜਾਬੀ ਭਾਸ਼ਾ ਨੂੰ, ਉਸ ਪੰਜਾਬੀ ਸਬਜੈਕਟ ਨੂੰ ਨਹੀਂ ਪੜ੍ਹਾਇਆ ਜਾ ਰਿਹਾ ਵਿਦਿਆਰਥੀਆਂ ਨੂੰ, ਉਸ ਨੂੰ ਆਪਸ਼ਨਲ ਸਬਜੈਕਟ ਵਾਂਗ ਟਰੀਟ ਕੀਤਾ ਜਾ ਰਿਹਾ ਇਸ ਪ੍ਰਾਈਵੇਟ ਸਕੂਲ ਦੇ ਅੰਦਰ। ਗੱਲ ਕੀਤੀ ਜਾ ਰਹੀ ਹੈ ਕੈਂਬਰਿਜ ਸਕੂਲ ਦੀ। ਛੋਟੀ ਬਾਰਾਂਦਰੀ ਜਲੰਧਰ ਦੇ ਨਜ਼ਦੀਕ ਕੈਂਬਰਿਜ ਸਕੂਲ, ਜਿਹੜਾ ਕੋਐਡ ਸਕੂਲ ਹੈਗਾ ਆ, ਉਸ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਤੇ ਉਸ ਸਕੂਲ ਨੂੰ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ। ਕੈਂਬਰਿਜ ਸਕੂਲ ਨੂੰ ਨੋਟਿਸ ਜਾਰੀ ਹੋ ਗਿਆ ਆ ਔਰ ਇਸ ਨੋਟਿਸ ਦੇ ਆਧਾਰ ਦੇ ਉੱਤੇ ਜਵਾਬ ਮੰਗਿਆ ਗਿਆ ਜਲਦ ਤੋਂ ਜਲਦ। ਪੰਜਾਬ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਆ ਔਰ ਜਲਦ ਤੋਂ ਜਲਦ ਮੰਗ ਕੀਤੀ ਗਈ ਹੈ ਜਵਾਬ ਦੀ। ਇਸ ਮਾਮਲੇ ਨੂੰ ਲੈ ਕੇ ਪੰਜਾਬ ਸਰਕਾਰ, ਖਾਸ ਕਰਕੇ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਪੰਜਾਬੀ ਭਾਸ਼ਾ ਦੇ ਹੁੰਦੇ ਇਸ ਘਾਣ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਪੰਜਾਬੀ ਭਾਸ਼ਾ ਦੇ ਅਪਮਾਨ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸੂਬਾਈ ਕਾਨੂੰਨ ਮੁਤਾਬਕ ਪੰਜਾਬ ਦੇ ਅੰਦਰ ਸਾਰੇ ਸਕੂਲ, ਭਾਵੇਂ ਨਿੱਜੀ ਭਾਵੇਂ ਸਰਕਾਰੀ, ਉਹਨਾਂ ਨੂੰ ਜ਼ਰੂਰੀ ਤੇ ਲਾਜ਼ਮੀ ਹੈ ਕਿ ਪੰਜਾਬੀ ਭਾਸ਼ਾ ਲਾਜ਼ਮੀ ਪੱਧਰ ਦੇ ਉੱਤੇ ਪੜ੍ਹਾਈ ਜਾਵੇ, ਪੰਜਾਬੀ ਵਿਸ਼ਾ ਲਾਜ਼ਮੀ ਪੱਧਰ ਦੇ ਉੱਤੇ ਬੱਚਿਆਂ ਨੂੰ ਪੜ੍ਹਾਇਆ ਜਾਵੇ, ਜਿਸ ਦਾ ਘਾਣ ਕਰਨ ਵਾਲੇ ਕਿਸੇ ਵੀ ਸਕੂਲ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਪੰਜਾਬੀ ਭਾਸ਼ਾ ਦੀ ਗਰਿਮਾ ਬਰਕਰਾਰ ਰੱਖਣ ਲਈ ਵਚਨਬੱਧ ਹੈਗੀ ਹੈ। ਇਸੇ ਦੇ ਚੱਲਦੇ ਕੈਂਬਰਿਜ ਸਕੂਲ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਕੈਂਬਰਿਜ ਗਰੁੱਪ ਜਿਹੜਾ ਹੈਗਾ ਉਹ ਇੱਕ ਵੱਡਾ ਉਦਯੋਗ ਹੈਗਾ, ਇੱਕ ਵੱਡਾ ਨਿੱਜੀ ਉਦਯੋਗ ਹੈਗਾ, ਜਿਸ ਦੇ ਅਧੀਨ ਬਹੁਤ ਹੀ ਪ੍ਰਭਾਵਸ਼ਾਲੀ ਸਕੂਲ ਜਿਹੜੇ ਆ ਉਹ ਤਿਆਰ ਕੀਤੇ ਗਏ ਸਨ ਔਰ ਇਹਨਾਂ ਸਕੂਲਾਂ ਨੂੰ ਅਤ ਆਧੁਨਿਕ ਮੰਨਿਆ ਜਾਂਦਾ ਸੀ, ਇਹਨਾਂ ਸਕੂਲਾਂ ਨੂੰ ਐਕਸਟਰਾ ਆਰਡੀਨਰੀ ਮੰਨਿਆ ਜਾਂਦਾ ਸੀ ਹੁਣ ਤੱਕ, ਪਰ ਇਸ ਸਕੂਲ ਨੂੰ ਹੁਣ ਨੋਟਿਸ ਜਾਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹੋ ਜਿਹੇ ਸਕੂਲ ਪੂਰੇ ਪੰਜਾਬ ਦੇ ਵਿੱਚ ਬਹੁਤ ਨੇ ਜੋ ਮੰਨੇ ਤਾਂ ਬਹੁਤ ਐਕਸਟਰਾ ਆਰਡੀਨਰੀ ਜਾਂਦੇ ਨੇ, ਪਰ ਉਹਨਾਂ ਦੇ ਅੰਦਰ ਸਿੱਖਿਆ ਦੇ ਮਿਆਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਡਗਮਗਾਉਂਦੇ ਨਜ਼ਰ ਆਉਂਦੇ ਨੇ। ਇਹੋ ਜਿਹਾ ਹੀ ਮਾਮਲਾ ਇਸ ਸਕੂਲ ਦੇ ਵਿੱਚ ਵੀ ਸਾਹਮਣੇ ਆਇਆ। ਜਿਵੇਂ ਕਿ ਸਾਫ਼ ਕਿਹਾ ਜਾਂਦਾ ਆ ਕਿ ਉੱਚੀ ਦੁਕਾਨ ਤੇ ਫਿੱਕਾ ਪਕਵਾਨ, ਉਹੀ ਹਾਲਾਤ ਇੱਥੇ ਨਜ਼ਰ ਆ ਰਹੇ ਨੇ। ਆਪਣੀ ਹੀ ਮਾਤ ਭਾਸ਼ਾ ਦੇ ਨਾਲ ਘਾਣ ਕੀਤਾ ਜਾ ਰਿਹਾ, ਆਪਣੀ ਹੀ ਮਾਤ ਭਾਸ਼ਾ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਆ। ਭਾਵੇਂ ਜਿੰਨਾ ਮਰਜ਼ੀ ਕੋਈ ਵੱਡਾ ਸਕੂਲ ਹੋਵੇ, ਜਿੰਨੇ ਮਰਜ਼ੀ ਅਮੀਰ ਘਰਾਣਿਆਂ ਦੇ ਬੱਚੇ ਉੱਥੇ ਆ ਕੇ ਸਿੱਖਿਆ ਗ੍ਰਹਿਣ ਕਰਦੇ ਹੋਣ, ਜਿੰਨਾ ਮਰਜ਼ੀ ਮਾਡਰਨਾਈਜ਼ਡ ਸਕੂਲ ਹੋਵੇ, ਉਸ ਦੇ ਵਿੱਚ ਜੇ ਪੰਜਾਬੀ ਭਾਸ਼ਾ ਨਹੀਂ ਪੜ੍ਹਾਈ ਜਾਂਦੀ, ਉਸ ਦੇ ਵਿੱਚ ਜੇ ਆਪਣੀਆਂ ਰੂਟਸ ਨੂੰ ਨਹੀਂ ਹੋਲਡ ਕੀਤਾ ਜਾਂਦਾ, ਆਪਣੀ ਬੁਨਿਆਦ ਦੇ ਉੱਤੇ ਉਹ ਸਕੂਲ ਨਹੀਂ ਖੜਦਾ, ਤੇ ਫਿਰ ਉਹ ਜ਼ਰੂਰ ਪੰਜਾਬ ਦੇ ਵਾਸਤੇ ਹਾਨੀਕਾਰਕ ਹੈ, ਪੰਜਾਬ ਦੀ ਜਵਾਨੀ ਦੇ ਵਾਸਤੇ ਹਾਨੀਕਾਰਕ ਮੰਨਿਆ ਜਾ ਸਕਦਾ। ਜਿਸ ਵਾਸਤੇ ਪੰਜਾਬ ਸਰਕਾਰ ਨੇ ਇਸ ਨੂੰ ਧਿਆਨ ਦੇ ਵਿੱਚ ਰੱਖਦਿਆਂ ਐਕਸ਼ਨ ਕੀਤਾ ਤੇ ਕੈਂਬਰਿਜ ਸਕੂਲ ਨੂੰ ਨੋਟਿਸ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦੇ ਵੱਲੋਂ ਕਰ ਦਿੱਤਾ ਗਿਆ ਹੈ ਔਰ ਇਸ ਬਾਰੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਜ਼ਰੂਰ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਜਲਦ ਤੋਂ ਜਲਦ ਜਵਾਬ ਜਿਹੜਾ ਹੈ ਕੈਂਬਰਿਜ ਸਕੂਲ ਵੱਲੋਂ ਇਸ ਦਾ ਦਿੱਤਾ ਜਾਵੇ, ਕਿਉਂ ਲਾਜ਼ਮੀ ਪੰਜਾਬੀ ਨਹੀਂ ਪੜ੍ਹਾਈ ਜਾ ਰਹੀ, ਔਰ ਜਿਹੜੇ ਸਕੂਲ ਇਸ ਤਰ੍ਹਾਂ ਕਰ ਰਹੇ ਨੇ, ਜਿਹੜੇ ਪੰਜਾਬੀ ਨੂੰ ਲਾਜ਼ਮੀ ਵਿਸ਼ੇ ਦੇ ਵਾਂਗ ਨਹੀਂ ਪੜ੍ਹਾ ਰਹੇ, ਉਹਨਾਂ ਨੂੰ ਵੀ ਵਾਰਨਿੰਗ ਜਾਰੀ ਕੀਤੀ ਹੈ ਕਿ ਜੇ ਨਹੀਂ ਇਸ ਤਰ੍ਹਾਂ ਕੀਤਾ ਗਿਆ ਤੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਕੀਤਾ ਜਾਵੇਗਾ। ਜੋ ਵੀ ਹੋਏਗਾ ਇਸ ਤੋਂ ਬਾਅਦ ਦੱਸਦੇ ਰਵਾਂਗੇ। ਤੁਸੀਂ ਬਣੇ ਰਹੋ one india punjabi ਤੇ।
Subscribe to One India channel and never miss an update.